ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸਾਫ ਝੋਟੀਆਂ ਤਾਜ਼ੀਆਂ ਸੂਈਆਂ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਤੇ ਵਧੀਆ ਪਸ਼ੂ ਅੱਜ ਬਾਈ ਲੈ ਕੇ ਆਇਆ, 8-9 ਪਸ਼ੂ ਕੋਲ ਆ ਤੇ ਵਧੀਆ ਰਿਕਾਰਡ ਵਾਲੇ ਤੇ ਵੱਡੇ ਵੱਡੇ ਲੇਵੇ ਆ। ਤੇ ਵੇਖੋ ਤੇ ਵਧੀਆ ਰਿਕਾਰਡ ਵਾਲੇ, ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਜਿਹੜੇ ਆਪਣੇ ਚੈਨਲ ਨੂੰ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਵੱਧ ਤੋਂ ਵੱਧ ਪਿਆਰ ਦਿੰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ, ਠੀਕ ਜੀ।
ਤੇ ਜਾਨਵਰ ਵੀਰ ਜੀ ਆਪਣੇ ਕੋਲ ਸਾਰੀ ਦੁਨੀਆ ਨੂੰ, ਸੰਗਤ ਨੂੰ ਪਤਾ ਹੀ ਆ ਵੀ ਜਾਨਵਰ ਟੌਪ ਤੋਂ ਟੌਪ ਦੇ ਹੁੰਦੇ ਆ, ਤੇ ਅੱਜ ਵੀ ਚੰਗੇ ਟੌਪ ਦੇ ਨਗੀਨੇ ਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਰ ਤਰ੍ਹਾਂ ਦੀ ਮਹੀਂ ਹੈਗੀ ਆਪਣੇ ਕੋਲ। ਅੱਜ 2 ਲੱਖ ਤੋਂ ਲੈ ਕੇ ਤੇ 35,000 ਤੱਕ ਲਾਸਟ ਥਾਂ ਨੂੰ ਹਰ ਤਰ੍ਹਾਂ ਦੀ ਮਹੀਂ ਹੈਗੀ।
ਠੀਕ ਹੈ ਜੀ। ਵੱਡੇ 2 ਲੱਖ ਦਾ ਤੇ 35,000 ਤੱਕ ਸਾਰੇ ਪਸ਼ੂ ਹੈਗੇ ਜੀ।
ਹਾਂਜੀ, ਸਾਰੇ ਡੰਗਰ ਹੈਗੇ ਜਾਨਵਰ ਚੰਗੇ ਟੌਪ ਦੇ ਨਗੀਨੇ, ਚੰਗੀਆਂ ਵਧੀਆ ਝੋਟੀਆਂ ਵੀਰ, ਕੁਆਲਿਟੀ ਵਾਲੀਆਂ, ਚੜ੍ਹਦੀ ਤੋਂ ਚੜ੍ਹਦੀ ਝੋਟੀ ਆ ਟੌਪ ਦੀਆਂ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਹਾਂਜੀ, ਠੀਕ ਹੈ ਜੀ।
ਤੇ ਜਾਨਵਰ ਵੀਰ ਜੀ ਹਰ ਵਾਰ ਹੀ ਆਪਣੇ ਵੱਲੋਂ ਲਿਆਈਦਾ ਵਧੀਆ ਕਰਕੇ, ਤਸੱਲੀ ਕਰਕੇ, ਬਾਕੀ ਅਗਾੜੀ ਕਿਸੇ ਦੀ ਕਿਸਮਤ, ਇਹ ਕਰਮ ਸਾਥ ਦੇਣ ਜਾਨਵਰ ਫੇਰ ਹੀ ਕਰਮਾਂ ਨਾਲ ਚੰਗਾ ਪੈਂਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਹਾਂਜੀ,
ਤੇ ਭਰਾ ਸਾਰੇ ਬੈਠੇ ਆ। ਸਤਿ ਸ਼੍ਰੀ ਅਕਾਲ ਜਨਾਬ ਜੀ।
ਇਹ ਸਾਰੇ ਵੀਰ ਭਰਾ ਆਪਣੇ।
ਠੀਕ ਹੈ ਜੀ।
ਹਾਂਜੀ, ਵਿੱਚੋਂ ਇੱਕ ਦੋ ਝੋਟੀ ਵੀਰ ਜੀ ਵਿਕੀ ਸੀ ਤੇ ਲੱਦਣੀ, ਮੈਂ ਚਲੋ ਵੀਡੀਓ ਬਣਾ ਲਈਏ।
ਹਾਂਜੀ, ਠੀਕ ਹੈ ਜੀ।
ਹਾਂਜੀ,
ਚਲੋ ਜੀ।
ਆਹ ਝੋਟੀ ਵੀਰ ਦੂਜਾ ਸੂਆ ਸੂਈ ਆ ਤੇ ਹੁਣੇ ਘੰਟਾ ਹੋ ਗਿਆ ਜੇਰ ਪਾਈ ਅਜੇ,
ਹਾਂਜੀ, ਠੀਕ ਹੈ ਜੀ।
ਤੇ ਕੋਈ ਆਪ ਅੰਦਾਜ਼ਾ ਲਾਊਗਾ ਵੀ ਝੋਟੀ ਕੀ ਕਰਨ ਵਾਲੀ।
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਤਾਜੀ ਕੱਟੀ ਮਗਰ।
ਕੱਟੀ ਪਾਈ ਮਗਰ, ਕੱਟੀ ਪਾਈ,
ਠੀਕ ਹੈ ਜੀ। ਵੇਖੋ ਜੀ, ਪੂਰੇ ਫੁੱਲ ਰਿਕਾਰਡ ਦੀ ਤਾਂ ਵਧੀਆ ਝੋਟੀ, ਪੂਰੇ
ਦੂਜਾ ਸੂਆ ਆ ਵੀਰ ਝੋਟੀ।
ਤਕੜਾ ਜਡੈਣ ਦਾ ਫੁਲਕਾਰੀਆਂ ਪਈਆਂ।
ਤੇ ਕੋਈ ਆਪ ਅੰਦਾਜ਼ਾ ਲਾ ਲੇ, ਅਸੀਂ ਹੁਣ ਇਹਨੂੰ ਕੀ ਕਵਾਂਗੇ ਵੀ ਇਹ 20 ਕਿਲੋ ਕੱਢੂਗੀ ਕਿ 18 ਕਿਲੋ ਕੱਢੂਗੀ, ਆਪ ਅੰਦਾਜ਼ਾ ਲਾ ਲੇ। ਅਜੇ ਝੋਟੀ ਜਿਹੜੀ ਗੱਲ ਆ ਪਹਿਲੀ ਚਵਾਈ ਅਜੇ ਥੋੜੀ ਕੀਤੀ ਆ, ਜੇਰ ਸੁੱਟ ਕੇ ਖੜੀ, 1.5 ਘੰਟਾ ਹੋ ਗਿਆ ਅੱਜ।
ਹਾਂਜੀ, ਠੀਕ ਜੀ। ਹਾਂਜੀ, ਧਿਆਨ ਧਿਆਨ ਨਾਲ ਲੈ ਵੀ ਲੈ ਜਾਓ, ਕੋਈ ਗੱਲ ਨਹੀਂ, ਵੱਡੀ ਆ, ਲੈ ਜਾਓ।
ਕੋਈ ਉਂਝ ਤੇ ਕਿਸੇ ਨੇ ਵੀਰ ਕਹਿ ਦੇਣਾ ਸੀ ਵੀ ਇਹਨੂੰ ਟਾਈਮ ਲੱਗਾ ਵਾ, ਤੇ ਉਹ ਹੋਇਆ ਅਜੇ ਸੂਈ ਆ ਜਿਹੜੀ ਗੱਲ
ਹਾਂਜੀ ਭਾਈ, ਠੀਕ। ਹਾਂ, 1 ਕਿਲੋ ਖੰਡ ਚੋਈ ਹੈ, ਤਾਜ਼ੀ ਸੂਈ ਆ।
ਨਾ ਜੀ ਸੂਈ ਆ।
ਤੇ ਵੇਖ ਲਓ, ਕੋਈ ਟਾਈਮ ਦੀ ਗੱਲ ਨਹੀਂ।
ਇਹ ਟਾਈਮ ਨਹੀਂ ਵੀਰੇ, ਨਸਲਾਂ ਬਣਦੀਆਂ ਆ ਜਿਹੜੀ ਗੱਲ ਆ।
ਸਹੀ ਗੱਲ ਜੀ।
ਜਾਨਵਰ ਆ ਹੁਣ ਇੱਕ ਗੱਭਣ ਝੋਟੀ ਆ, ਅਜੇ ਦਿਨ 5-4 ਖੜਦੀ, ਇਹਦੇ ਨੂੰ ਵੀ ਜ਼ਿਆਦੀ ਤਣੀ।
ਹਾਂਜੀ, ਠੀਕ ਜੀ।
ਗੱਲ ਆ ਵੀ ਵੀਰ ਟੌਪ ਕੁਆਲਿਟੀ ਆ ਸਾਰੀ, ਜਿੰਨੀ ਹੈਗੀ ਆ ਨਾ ਉੱਤੋਂ ਲੈ ਕੇ ਪੈਰਾਂ ਹੇਠਾਂ ਸਾਰੀ ਚੈਂਪੀਅਨ ਹੈ, ਸਾਰੀ ਚੰਗੀ ਹੈ, ਟੌਪ ਆ।
ਠੀਕ ਹੈ।
ਔਰ ਕੱਟੀ ਪੂਰੇ ਟੌਪ ਦੀ ਪਾਈ ਆ।
ਤੇ ਮਾੜੀ ਕਰ ਦੋ ਫੁਲਕਾਰੀ ਫਲਤਾ ਚੁੱਕ।
ਹਾਂ ਵੀਰ, ਜਾਨਵਰ ਪੂਰਾ ਟੌਪ ਦਾ ਆ ਗਈ, ਕੁਆਲਿਟੀ ਵਾਲੀ ਇੱਕ ਚੀਜ਼ ਹੈ ਜਿਹਨੂੰ ਕਹਿੰਦੇ।
ਠੀਕ ਹੈ।
ਵੱਡਾ ਜਾਨਵਰ ਆ ਵੀਰੇ, ਜਿਹਨੇ ਕਹਿੰਦੇ ਜਿੱਥੇ ਚਾਰ ਰੱਖਣੀਆਂ ਨਾ, ਇਹੋ ਜਿਹੀਆਂ ਦੋ ਹੀ ਬੱਧੀਆਂ ਹੋਣ, ਪਰ ਨਜ਼ਾਰੇ ਬੰਨਣ ਵਾਲੀਆਂ।
ਸਹੀ ਗੱਲ ਜੀ।
ਤੇ ਫਿਰ ਠੰਡੀ ਇੰਨੀ ਆ, ਪੂਰੀ ਟੌਪ ਦੀ ਵੀਰ। ਇੱਕੋ ਮੈਂ ਰੱਖੀ ਬੰਦਿਆਂ ਸ਼ੌਂਕ ਨਾਲ ਹੀ।
ਠੀਕ ਜੀ।
ਜਾਨਵਰ ਪੂਰਾ ਟੌਪ ਦਾ ਰੱਖਿਆ ਸੀ ਤੇ ਉਹਨਾਂ ਦੇ ਘਰ ਦੇ ਚੁਣਦੇ ਸੀ, ਥੋੜਾ ਲੱਕ ਦੇ ਕਰਕੇ ਨਾ ਲਿਖਤ ਜੀ ਹਿੱਲਣ ਕਰਕੇ ਉਹਨਾਂ ਮੈਂ ਵੇਚੀ ਨਹੀਂ ਤੇ ਦਿੰਦੇ ਨਹੀਂ।
ਹਾਂਜੀ। ਠੀਕ ਜੀ।
ਕੋਈ 18 ਕਿਲੋ ਝੋਟੀ ਕੋ ਦੁੱਧ ਚੋਇਆ ਹੱਥੀ ਉਹਨਾਂ, ਜਿਹੜੀ ਗੱਲ।
ਹਾਂਜੀ। ਤੇ ਕੀ ਬਾਈ ਫਿਰ ਮੁੱਲ?
ਮੁੱਲ ਵੀਰ ਦੇਣ ਲੈਣ ਜਾਂ ਜਾਇਜ਼ ਕਰਾਂਗੇ। ਇਹਦੇ ਨਾਲ ਦੀ ਝੋਟੀ 2.5 2.5 ਲੱਖ ਦੀ ਵਿਕੀ ਆ।
ਹਾਂਜੀ।
ਜਿਹੜੀ ਦੇਣ ਲੈਣ ਝੋਟੀ ਦੇ ਦੇਣੀ ਨਾ, 1.70 ਦੀ ਹਾਂ ਨਾ ਹੀ ਦੇਵਾਂਗੇ।
ਠੀਕ।
ਚਲੋ 65 ਹੀ ਦੇ ਦਾਂਗੇ, ਇੱਕ 65 ਦੀ ਦੇ ਦਾਂਗੇ।
65 ਦੀ? ਠੀਕ ਹੈ ਬਾਈ ਜੀ।
ਇਹ ਜੈਸ ਨੂੰ ਵੀ ਵੀਰ ਜੀ ਜਿਹਨੇ ਦੀ ਝੋਟੀ ਦੇਣੀ ਆ, ਦੇਣ ਲੈਣ ਜਾਂ ਮੁੱਲ ਪਾਇਆ, ਪਰ ਉੱਤੇ ਆ ਗਏ ਜੇ ਮੇਰੀ ਮਹੀਂ ਤੋਂ ਪਛਾਣ ਮੁੜ ਜਾਊਗਾ ਨਾ, ਆਉਣ ਜਾਣ ਦਾ ਕਿਰਾਇਆ ਦੇ ਦਾਂਗੇ।
ਹਾਂਜੀ। ਹਾਂਜੀ। ਹਾਂਜੀ।
ਇਸ ਤਰ੍ਹਾਂ ਦੀ ਮਹੀਂ
ਚਲੋ ਠੀਕ ਜੀ। ਓਕੇ ਬਾਈ ਜੀ, ਵਧੀਆ ਮੁੱਲ ਆ ਤੇ ਇੱਕ 65 ਦੀ ਬਾਈ 70 ਮੁੱਲ ਆ ਤੇ ਇੱਕ 65 ਦੀ ਹਾਂ ਨਾ ਹੀ ਦੇਣੀ ਹੈ।
ਇੱਕ ਪੈਰ ਦੀ ਵੀਰ ਉਹਨਾਂ ਬੰਦਿਆਂ ਮਾਣ ਕੀਤਾ। ਚਲੋ ਵੀਰ ਥਾਣੇਦਾਰ ਹੀ ਮੁਲਾਜ਼ਮ ਬੰਦੇ ਸਾਰੇ ਹੀ, ਉਹ ਫੁੱਲ ਮਾਣ ਕੀਤਾ ਸਾਡਾ।
ਹਾਂਜੀ। ਠੀਕ ਜੀ।
ਪਰ ਇਹ ਵੀ ਜਾਇਜ਼ ਝੋਟੀ ਭਾਅ ਨਾ ਗਾੜੀ ਪਾਈ ਹੈ, ਕੋਈ ਏਡਾ ਜ਼ਿਆਦਾ ਵੱਡਾ ਮੁੱਲ ਨਹੀਂ। ਉਹਨਾਂ ਵੀ ਵੀਡੀਓ ਵੀਰ ਵੇਖਣੀ ਆ।
ਠੀਕ ਜੀ।
ਪਰ ਇਹ ਵੀ ਨਜ਼ਾਰੇ ਵਾਲੀ ਜਿਹੜਾ ਵੀ ਲੈ ਗਿਆ ਨਾ ਵੀਰ ਭਰਾ, ਇਹ ਕਰਾ ਯਾਦ ਕਰੋ ਵੀ ਠੀਕ ਹੀ ਜਾਨਵਰ ਆ, ਟੌਪ ਆ ਸਾਰੀ।
ਹਾਂਜੀ। ਠੀਕ ਜੀ। ਓਕੇ ਜੀ। ਦੱਸੋ ਜੀ।
ਆਸ ਦਿੰਦੇ ਆ ਵੀਰ, ਦੋ ਟਾਈਮ ਲਾਏ ਮਈਆਂ, ਤਿੰਨ ਟਾਈਮ ਲਾਏ, ਤੇ ਇਹਨੂੰ ਹੁਣ ਕੀ ਕਹੂਗਾ? ਇਹ 8 ਦਿਨ ਖੜਦੀ ਸੂਣ ਚ।
ਇਹ ਗੱਭਣ ਆ?
ਗੱਬਣ ਆ, 8 ਦਿਨ ਖੜਦੀ ਸੂਣ ਚ, ਨਸਲਾਂ ਬਣਦੀਆਂ।
ਠੀਕ ਜੀ। ਦੇਖੋ ਭਾਈ, ਕੋਈ ਟਾਈਮ ਨਹੀਂ ਲੱਗਾ ਅਜੇ ਝੋਟੀ ਗੱਭਣ ਆ ਵੀ ਦਿਨ ਅਜੇ ਖੜਦੀ ਵੇਖ ਲਓ।
ਇਹ ਦੂਜਾ ਸੂਆ ਝੋਟੀ, ਦੂਜਾ ਸੂਆ ਝੋਟੀ ਸੂਣੀ ਆ।
ਠੀਕ ਜੀ।
ਤੇ ਇਹੋ ਜਿਹੇ ਹੀਰੇ ਵੀਰ ਲੋਕਾਂ ਰੱਖੇ ਪਾਲੇ ਆ।
ਓਕੇ ਜੀ।
ਸਾਰੀ ਵੀਰ ਝੋਟੀ ਚੈਂਪੀਅਨ ਆ, ਚੰਗੀ ਕੁਆਲਿਟੀ ਵਾਲੀ ਆ। ਇਹਦੇ ਅੱਜ ਤਰੀਕ ਹੈਗੀ ਆ 21, 29, 28, 29 ਦੇ ਦਿਨ ਪੂਰੇ ਆ ਅਜੇ ਝੋਟੀ ਦੇ।
ਹਾਂਜੀ। ਇਹਦੇ?
ਇਹਦੇ ਸ਼ਹਿਦ ਆਉਣ ਡਿਆ ਅਜੇ।
ਠੀਕ ਹੈ ਬਾਈ ਜੀ। ਤੇ ਵੇਖੋ ਝੋਟੀ ਤੇ ਅਜੇ ਹਿਸਾਬ ਲਾ ਵੀ ਕੋਈ ਟਾਈਮ ਵਾਲੀ ਗੱਲ ਨਹੀਂ ਆ, ਗੱਭਣ ਆ।
ਤੇ ਝੋਟੀ ਆਪ ਕੋਈ ਅੰਦਾਜ਼ਾ ਲਾਊਗਾ ਵੀ ਇਹਨੇ ਕੀ ਕਰਨਾ। ਗੱਬਣ ਝੋਟੀ ਆ ਤੇ ਸਰੀਰ ਵੇਖ ਤੇ ਬਾਡੀ ਵੇਖ।
ਇਹ ਵੀ ਗੱਡੀ ਗੁੱਡੀ ਦੇ ਵਿੱਚ ਗਿਆ ਨਾ, 2-4 ਦਿਨ ਪਹਿਲਾਂ, ਇੱਕ ਦੋ ਦਿਨ ਸੂਬੇ, ਹੋਰ ਨਹੀਂ ਗੱਲ ਕੋਈ।
ਹਾਂ, ਤਿਆਰ ਹੀ ਪਈ ਆ ਵੀ ਇੱਕ ਦੋ ਦਿਨ
ਹਾਂ ਹਾਂ
ਪਰ ਵੀਰ ਇੱਕ ਜਾਨਵਰ ਆ,
ਟਾਈਮ ਨਾਲ।
ਹਾਂ ਹਾਂ।
ਇੱਕ ਚੀਜ਼ ਆ, ਤਲਵਾਰ ਆ, ਵੇਖ ਆਲੇ ਦੁਆਲੇ ਹੋਈ ਵੀ ਕੀ
ਠੀਕ ਹੈ।
ਇਹ ਮਹੀਂ ਥੋੜੀ ਆਈ ਤਲੇ ਘਰੋਂ ਆ, ਸੇਵਾ ਸੁਵਾ ਚੰਗੀ ਕੀਤੀ ਇਹਨੂੰ।
ਚੀਜ਼ ਆ।
ਠੀਕ, ਠੰਡੀ ਸੀਲ ਝੋਟੀ।
ਹਾਂ, ਠੰਡੀ ਬੜੀ।
ਠੀਕ ਜੀ।
ਸਾਰੀ ਟੌਪ ਆ ਵੀਰ, ਜਿਹਨੂੰ ਕਹਿੰਦੇ ਉੱਤੋਂ ਲੈ ਕੇ ਥੱਲਿਓਂ ਤੱਕ। ਮਈਆਂ ਅੱਜ ਜਿਹੜੀਆਂ ਵਿਖਾਉਣੀਆਂ ਨਾ, ਆਪਣੀ ਵੀਡੀਓ ਵੀਰ ਕੱਲ ਵੀ ਇੱਕ ਚੱਲੀ ਆ ਤੇ ਮਾਲ ਸਾਰਾ ਹੀ ਸੋਹਣਾ ਤੇ ਸਿਰਾ ਸੀ।
ਹਾਂਜੀ। ਹਾਂਜੀ ਹਾਂਜੀ। ਠੀਕ, ਓਕੇ ਜੀ।
ਸਿਰਫ 500-700 ਵੀਡੀਓ ਚੱਲਣ ਤੇ ਮਾਲ ਵਿਕਿਆ ਸੀ।
ਓਕੇ ਜੀ।
ਤੇ ਬਿਲਕੁਲ ਇਹ ਵੀ ਟੌਪ ਆ ਜਿੰਨੀਆਂ ਕਹਿੰਦੇ
ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ, ਕਿਰਪਾ ਬਣਾਈ ਰੱਖੇ। ਬਾਬਾ ਜੀ, ਅੱਜ ਫਿਰ ਨਗੀਨੇ ਤਗੜੇ ਤਗੜੇ ਆਏ ਆ।
ਜਾਨਵਰ ਵੀਰ ਜੀ ਹਰ ਭੈਣ ਭਰਾ ਦੀ ਗੱਲ ਸੁਣੀ ਦੀ ਆ।
ਮੈਂ ਨਾ ਕੋਈ ਗੱਲ ਕਹਿਣ ਵਾਲੀ ਨਹੀਂ ਤੇ ਅਸੀਂ ਆਪਣੇ ਮੂੰਹੋਂ ਕੋਈ ਸਿਫਤ ਕਰਨੀ, ਗਾਂਹ ਕਰੂ ਆਪੇ ਹੀ।
ਠੀਕ ਜੀ। ਬਿਲਕੁਲ ਸਹੀ ਗੱਲ ਜੀ।
ਹਾਂਜੀ।
ਵੀਰ ਆਪ ਨਹੀਂ ਅਸੀਂ ਬੋਲਣਾ, ਸਾਡੀ ਮੈਂਹ ਬੋਲੂਗੀ ਵੀ ਇਹ ਕੀ ਚੀਜ਼ ਆ।
ਠੀਕ। ਹਾਂਜੀ।
ਜਿਹਨੇ ਜਿਹੜਾ ਵੀਰ ਪਰਖੀ ਆ, ਉਹਨੇ ਆਪ ਅੰਦਾਜ਼ਾ ਲਾਉਣਾ ਵੀ ਕੀ ਚੀਜ਼ ਕੀ ਇਹ ਜਾਨਵਰ ਆ।
ਹਾਂਜੀ।
ਇਹ 28 29 ਦੇ ਦਿਨ ਪੂਰੇ ਹੁੰਦੇ, ਦਿਨ 8 ਵਜੇ ਲੈ ਆਏ ਨੇ ਝੋਟੀ ਦੀ, ਪਰ ਚੰਗੀ ਕੁਆਲਿਟੀ ਵਾਲੀ।
ਸਾਰਾ ਹੀ ਸਰਾ ਵੀਰ, ਉਤੋਂ ਲੈ ਕੇ ਥੱਲੇ ਤੱਕ
ਚੁੱਕਿਓ ਮਾੜੀ ਜੀ ਫੁਲਕਾਰੀ ਫਿਰ।
ਚੰਗੀ ਪੂਰੀ ਟੌਪ ਆ ਵੀਰ। ਇਹ ਜਿਹੜਾ ਮੈਂ ਦੇ ਉੱਤੇ ਚੱਲ ਕੇ ਆ ਗਿਆ ਨਾ ਘਰੋਂ ਤੇ ਮੁੜ ਕੇ ਨਹੀਂ ਜਾਂਦਾ ਵੀਰ ਝੋਟੀ।
ਠੀਕ ਹੈ। ਹਾਂਜੀ, ਓਕੇ ਜੀ। ਤੇ ਦੱਸੋ ਬਾਈ ਜੀ ਕੀ ਮੁੱਲ ਇਹਦਾ?
ਇਹ ਝੋਟੀ ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, ਪੂਰੇ 2 ਲੱਖ ਦੀ ਝੋਟੀ ਦੇਣੀ ਆ, ਹਾਂ ਤੇ ਨਾ।
2 ਲੱਖ ਮੁੱਲ ਇਹਦਾ।
2 ਲੱਖ ਦੀ ਝੋਟੀ ਹਾਂ ਨਾ ਦੇਣੀ ਆ। ਕੋਈ 20 ਕਿਲੋ ਦੁੱਧ 10,000 ਸਾਈ ਪਾ ਜੇ,
ਹਾਂਜੀ, 5000।
ਚਲੋ 5000 ਹੋਰ ਕਰ ਦਾਂਗੇ।
ਲਓ ਜੀ,
10,000 ਸਾਈ ਪਾਵੇ, 20 ਕਿਲੋ ਦੁੱਧ ਚਵਾਵਾਂ, ਕਿਸੇ ਨੂੰ ਕੰਡੇ ਤੇ ਚਾੜ ਕੇ ਸਵਾ ਕੇ ਝੋਟੀ ਦੇ ਦਾਂਗੇ, ਜਿਹੜਾ ਮਰਜ਼ੀ ਵੀਰ ਲੈ।
ਠੀਕ ਜੀ, ਓਕੇ ਜੀ। 2 ਲੱਖ ਮੁੱਲ ਦਾ ਤੇ 5000 ਚੋਂ ਛੋੜ।
ਦੋ ਦੀ ਝੋਟੀ 5000 ਛੱਡ ਕੇ 195 ਦੀ ਦੇਣੀ ਆ, ਹਾਂ ਤੇ ਨਾ ਜਿਹੜੀ
ਓਕੇ ਬਾਈ ਜੀ, ਠੀਕ ਜੀ। ਦੇਖੋ ਸਿੰਘ ਨੂੰ ਬਹੁਤ ਵਧੀਆ ਲੱਗਾ।
ਸਿੰਘ ਸੁੰਗ ਬੜਾ ਸੋਹਣਾ ਹੋਇਆ।
ਸਾਰੀ ਵੀਰ ਚੈਂਪੀਅਨ ਹੈ ਝੋਟੀ ਵਾਲੇ ਦਿਵਾਲੇ ਨੇ। ਇਹ ਮਿਲਣੀ ਤੇ ਵੀਰ ਇੱਕੋ ਬੰਦੇ ਨੂੰ, ਪਰ ਜਿਹੜਾ ਲੈ ਗਿਆ ਨਾ ਇੱਕ ਵਾਰ, ਕੋਈ ਭੈਣ ਭਰਾ ਘਰ ਆਇਆ, ਉਹ ਰਿਸ਼ਤੇਦਾਰ ਆਇਆ, ਉਹ ਉੱਠ ਕੇ ਪਹਿਲਾਂ ਮੈਂ ਦੀ ਵੇਖੂਗਾ ਵੀ ਚੀਜ਼ ਜਾਨਵਰ ਬੱਧਾ ਵੀ ਹੈਗਾ ਚੀਜ਼ ਹੈ ਕੋਈ।
ਠੀਕ ਹੈ, ਹਾਂਜੀ, ਓਕੇ ਜੀ। ਦੱਸੋ ਜੀ ਅੱਗੇ ਵੀ ਨੇ।
ਗਾੜੀ ਵੀਰ ਆ ਗਈ ਮੀਣੀ ਮਈ, ਇੱਕ ਤੇ ਕੱਲੀ ਨਹੀਂ ਮੀਣੀ, ਜੰਗਲੀ ਮੀਣੀ ਆ।
ਹਾਂਜੀ, ਠੀਕ ਹੈ ਜੀ।
ਬੰਦੇ ਨੇ ਇੱਕੋ ਮਈ ਰੱਖੀ,
ਹਾਂਜੀ,
ਸਾਡੇ ਮਜੀਠੇ ਲਾਗੇ ਪਿੰਡ ਹੈਗਾ ਇਹ ਕਿਲਾ, ਉਥੋਂ ਮੈਂ ਲਈ ਏ।
ਕਿਲੋ। ਓਕੇ ਜੀ।
ਇੱਥੇ ਸਾਡੇ ਮਜੀਠੇ ਲਾਗੇ ਪਿੰਡ ਆ ਵੀਰ ਕਿਲਾ, ਉੱਥੇ ਮੈਂ ਰਹਿੰਦੀ ਰਹੀ ਹੈ।
ਹਾਂਜੀ,
ਜਿਹੜੀ ਗੱਲ ਆ, ਪੂਰਾ ਆਲੇ ਦੁਆਲੇ ਜੰਗਲ ਜੰਗਲ ਵਾਂਗੂ ਬਣਿਆ ਵਾ, ਜੰਗਲੀ ਮਹੀਂ ਆ।
ਠੀਕ ਹੈ ਜੀ।
ਤੇ ਹੁਣ ਦੁੱਧ ਕੋਈ 15 ਕਿਲੋ ਤਿਆਰ ਆ ਮਹੀਂ ਕੋ।
ਹਾਂਜੀ, ਦੁੱਧ ਤਿਆਰ ਹੈ ਡੰਗ ਸੂਈ।
ਤੇ ਵੇਖ ਮੈਂ ਦੁੱਧ ਤਿਆਰ 15 ਕਿਲੋ ਸੂਈ ਆ, ਤੇ 15 ਕਿਲੋ ਦੁੱਧ ਤਿਆਰ ਆ ਮਹੀਂ ਕੋ।
ਇਹ ਭਾਈ ਸੂਈ ਜੇ ਤੇ ਮੱਝ ਬਹੁਤ ਸੋਹਣੀ ਮੀਣੀ ਆ ਤੇ ਵਧੀਆ ਕੁਆਲਿਟੀ ਵਾਲੀ। ਵੇਖੋ ਜੱਜ ਐਵੇਂ ਨੀ ਫੁਲਕਾਰੀਆਂ ਪਈਆਂ, ਜੇ ਚੀਜ਼ਾਂ ਦੇ ਫੁਲਕਾਰੀਆਂ ਪਾਈਆਂ ਬਾਈ ਉਹਨਾਂ ਨੇ। ਹਾਂ ਬਾਬਾ ਜੀ,
ਸਹੀ ਗੱਲ ਜੀ।
4 4.5 ਕਿਲੋ ਮੈਂ ਦੀ ਵੀਰ ਗਾੜ ਆ, ਇਸ ਤਰ੍ਹਾਂ ਦੀ ਮਹੀਂ ਮੀਣੀ, ਆਲੇ ਦੁਆਲੇ ਸਰਾ ਆ ਕੇ ਜਾਨਵਰ।
ਠੀਕ ਜੀ, ਓਕੇ ਜੀ। ਜਾਓ ਜੀ, ਲੈ ਆਓ, ਲੈ ਆਓ ਵੀਰ ਜੀ, ਲੈ ਆਓ।
ਇਹ ਬੱਚੇ ਦਾ ਥੋੜਾ ਕਰਦੀ ਤਾਂ ਇਹ।
ਠੀਕ ਓਕੇ,
ਇਹੋ ਜਿਹਾ ਜਾਨਵਰ ਵੀਰ ਮਿਲਣਾ ਤੇ ਇੱਕ ਅੱਧੇ ਬੰਦੇ ਨੂੰ, ਪਰ ਜਿਹੜਾ ਕੋਈ ਲੈ ਗਿਆ ਨਾ ਇੱਕ ਵਾਰ ਯਾਦ ਕਰੂਗਾ ਵੀ ਸਿਰਾ ਆ।
ਸਹੀ ਗੱਲ ਹੈ। ਚਲੋ,
ਬੱਚਾ ਹੈ ਨਾ?
ਕਿਹੜਾ ਬੱਚਾ ਵਾ?
ਹਾਂਜੀ, ਕਟਾ ਜ ਮਗਰ
ਕੀ ਕੱਟੀ ਕੱਟਾ? ਠੀਕ ਹੈ।
ਸਾਰੀ ਮਹੀਂ ਟੌਪ ਹੈ ਵੀਰ। ਹੁਣ ਤਿਆਰ ਦੁੱਧ ਜਿਹੜਾ 14 15 ਕਿਲੋ ਲੀਟਰ ਵਾਲਾ ਦੁੱਧ ਹੈ ਜਿਹੜੀ ਗੱਲ ਆ।
ਦੱਸੋ ਭਾਜੀ ਕੀ ਮੁੱਲ ਜੇ?
ਮੁੱਲ ਵੀਰ ਜੋ ਮਰਜ਼ੀ ਮੈਂ ਤਾਂ ਕਰੀਏ, ਹਾਂ ਤੇ ਨਾ ਜਿੰਨੇ ਦੀ ਮਹੀਂ ਦੇਣੀ ਆ।
ਹਾਂਜੀ,
90 ਜੋ ਦੋ ਛੱਡ ਦਾਂਗੇ, 88,000
ਚਲੋ 85 ਦੇ ਦਾਂਗੇ ਇਹਦਾ।
85 ਦੀ।
ਐਂਡ ਜਿੰਨੇ ਦੀ ਮਹੀਂ ਦੇ ਦੇ।
ਲਓ ਜੀ, 85,000 ਦੀ ਬਾਈ ਕਹਿੰਦਾ ਹਾਂ ਨਾ ਹੀ ਮੀਣੀ ਮੈਂ ਦੇਣੀ ਆ ਤੇ ਤਾਜੀ ਸੂਈ ਆ।
ਗੱਲ ਹੈ ਵੀਰ, ਮਹੀਂ ਮਹੀਂ ਦਾ ਮੁੱਲ ਹੋਊਗਾ, ਜਿਹੜੀ ਗੱਲ ਹੈ। ਜਿਹੜਾ ਮਈ ਹਰ ਚੀਜ਼ ਚੀਜ਼ ਦਾ ਮੁੱਲ ਹੋਵੇ, ਇੱਧਰ ਦੀ ਮਈ ਉਹਦਾ ਇਹੋ ਜਿਹਾ ਮੁੱਲ ਕਰਾਂਗੇ।
ਠੀਕ ਜੀ, ਹਾਂਜੀ।
ਪਰ ਇਹ ਵੀ ਇੱਧਰ ਦੀ ਮਈ ਵੀ ਸਾਡੇ ਏਰੀਏ 'ਚ ਬੜੀ ਬੜੀ ਚੰਗੀ ਮਈ ਆ, ਜੇ ਕਿਸੇ ਨੂੰ ਪਛਾਣ ਆ ਨਾ ਤੇ ਬੜੀ ਬੜੀ ਜ਼ਬਰ ਆ ਮਈ ਇੱਥੇ।
ਹਾਂਜੀ। ਓਕੇ ਜੀ, ਦੱਸੋ ਜੀ ਅੱਗੇ। ਆਹ ਝੋਟੀ ਆ ਗਈ।
ਆਹ ਗਾੜੀ ਵੀਰ ਅੱਜ ਜਿਹੜਾ ਕੋਈ ਮੇਲਾ ਲੁੱਟ ਲੂਗਾ ਨਾ, ਦੋਂਦੀ ਆ ਕੱਟੀ ਮੂੰਹ ਤੇ 20 ਦਿਨ ਹੋਏ ਸੂਈ ਨੂੰ, ਬੱਚਾ ਮਰ ਗਿਆ, ਤੋਕੜਾਂ ਦੇ ਭਾਅ ਝੋਟੀ ਦਵਾਂਗੇ, ਪਰ ਝੋਟੀ ਦਾ ਕੱਦ ਕਾਠ ਵੇਖ ਲਿਆ ਇੱਕ ਤਰ੍ਹਾਂ ਤੇ 13 ਕਿਲੋ ਦੁੱਧ ਆ ਹੁਣ।
ਹਾਂ। ਹਾਂਜੀ। ਹਾਂਜੀ। ਠੀਕ ਹੈ।
ਸਿਰਫ 20 ਦਿਨ ਸੂਈ ਨੂੰ ਝੋਟੀ ਨੂੰ ਹੋਏ ਤੇ ਪਿਓਰ ਦੋਂਦੀ ਆ, ਕੱਟੀ ਮੂੰਹ ਹੈ। ਇਹੋ ਜਿਹੇ ਹੀਰੇ ਤੇ ਨਗੀਨੇ ਵੀਰ ਨਹੀਂ ਘਰ ਘਰ ਜਾ ਕੇ ਮਿਲਦੇ।
ਦੇਖੋ ਕਿਹੜੀ ਸਾਫ ਝੋਟੀ ਆ ਤੇ ਫੁਲਕਾਰੀਆਂ ਜਿਵੇਂ ਨੇ ਪਈਆਂ,
ਸਾਰੀ ਵੇਖ
ਇਹ ਦੋਂਦੀਆਂ ਚੌਕੀਆਂ ਉਧਰ ਦੀਆਂ ਝੋਟੀਆਂ ਚੌਕੀਆਂ।
ਨਗੀਨੇ ਹੀ ਆਂਦੇ ਸਿੰਗੀ। ਖਿਲਾਰੋ ਬਾਈ ਜਰਾ, ਇੱਧਰ ਖਿਲਾਰੋ ਜਰਾ, ਤਾੜੀ ਲਾਈਏ ਆਪਣੀ ਤਸਵੀਰ।
ਲਓ ਜੀ, ਕਿੱਦਾਂ ਕੱਦ ਕਾਠ ਹੈ, ਦੋਂਦੀ ਕੱਟੀ ਨਹੀਂ ਤੇ ਮਿਲਦੀ ਤੇ।
ਵੇਖੋ ਜੀ ਝੋਟੀ ਵੇਖੋ, ਦੋਂਦੀ ਝੋਟੀਆਂ ਘਰ ਘਰ ਨਹੀਂ ਪਲਦੀਆਂ, ਬੜੀਆਂ ਔਖੀਆਂ ਪਾਲਣੀਆਂ ਇਹ।
ਜਿਹੜੀ ਗੱਲ ਆ ਵੀਰ, ਚੀਜ਼ ਚੀਜ਼ ਦਾ ਮੁੱਲ ਹੋਊਗਾ।
ਵੇਖੋ ਜੀ ਕਿੱਡਾ
ਇਹ ਆ ਵੀ ਸਿਰਾ
ਇਹ ਵੇਖੋ ਕੀ ਚੀਜ਼ ਹੈ, ਪਲ ਵੀ ਜਾਂਦੀਆਂ ਪਰ ਆਹ ਥਣ ਨਹੀਂ ਮਿਲਦਾ ਪਹਿਲਾਂ ਨੂੰ।
ਸਹੀ ਗੱਲ ਆ।
ਪਹਿਲਣ ਕੱਟੀ ਨੂੰ ਇਹੋ ਜਿਹਾ ਥਣ ਨਹੀਂ ਮਿਲਦਾ ਵੀਰੇ। ਗਾਂ ਕਿਤੇ ਵਿਹੜੇ 'ਚ ਖਿਲਾਰ ਕੇ ਝੋਟੀ ਸ਼ਿੰਗਾਰ ਆ ਘਰ ਦਾ।
ਵੀ ਗਾਂ ਜੋ ਤਿਆਰ ਹੋਣੀ ਆ ਬਾਬਾ ਜੀ ਦੇ ਲੱਖਾਂ ਰੁਪਈਆਂ ਦੀ ਆ।
ਤੇ ਹੁਣ ਜਿਹੜੇ ਭਾ ਝੋਟੀ ਮਿਲਣੀ ਨਾ, ਮਿਲਣੀ ਤੇ ਹੈਗੀ ਆ ਇੱਕ ਬੰਦੇ ਨੂੰ ਹੀ, ਪਰ ਸਾਰੀ ਝੋਟੀ ਚੈਂਪੀਅਨ ਹੈ।
ਹਾਂ। ਹਾਂਜੀ। ਠੀਕ ਹੈ।
ਸਾਰਾ ਹੀ ਮਾਲ ਵੀਰ ਅੱਜ ਹੋ ਗਿਆ।
ਤੇ ਬਹੁਤ ਸੋਹਣੀ ਝੋਟੀ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਕੱਟੀ ਦਾ ਜੋ ਮਰਜ਼ੀ ਕਰੀਏ, ਜਿੰਨੇ ਦੀ ਦੇ ਦੇਣੀ ਆ।
ਤੇ ਸਿੰਗੀ ਵੇਖੋ ਲੱਗੀ।
ਬੱਚਾ ਮਰੀ ਦਾ ਹੀ ਮੁੱਲ ਕਰਾਂਗੇ ਅਸੀਂ।
ਹਾਂਜੀ।
ਤੇ ਉਸ ਤਰ੍ਹਾਂ ਦੀ ਝੋਟੀ ਹੈਗੀ ਸੀ ਸਮੇਂ ਦੇ ਹਿਸਾਬ ਨਾਲ 13 ਕਿਲੋ ਦੁੱਧ ਸੀ।
ਦੱਸੋ, ਚੁੱਕੋ ਮਾੜੀ ਫੁਲਕਾਰੀ ਚੁੱਕੋ, ਦਿਖਾਓ।
ਲਓ ਜੀ,
ਦੇਖੋ ਜੀ ਪੇਟ ਪੁੜੇ ਦੀ ਭੈਣ ਬਹੁਤ ਵਧੀਆ
ਇਹ ਫੁਲਕਾਰੀ ਲਿੱਸੇ ਡੰਗਰ ਕੱਟ ਨਹੀਂ ਪਾਈ, ਉਹ ਤਾਂ ਸ਼ਕੀਨ ਨਾਲ ਪਾਈਆਂ ਵਾ।
ਸ਼ਕੀਨੀ ਨੇ ਸੋਹਣੀਆਂ ਲੱਗਦੀਆਂ। ਦੇਖੋ ਜੀ ਚੀਜ਼ ਤੇ ਪੈਣੀਆਂ ਦੀ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਦੇਣ ਲੈਣ ਜਾਂ ਮੁੱਲ ਕਰਾਂਗੇ।
ਹਾਂਜੀ।
ਮੁੱਲ ਕਰੀਏ ਝੋਟੀ ਦਾ 1.5 ਲੱਖ, ਹਾਂ ਤੇ ਨਾ 95 ਦੀ ਝੋਟੀ ਦੇ ਦਾਂਗੇ ਦੇਣ ਲੈਣ।
ਚਲੋ 90 ਦੇ ਦਾਂਗੇ, ਦੇ ਦਾਂਗੇ 90।
90 ਦੀ? ਲਓ ਜੀ 90,000 ਦੀ ਬਾਈ ਕਹਿੰਦਾ ਹਾਂ ਨਾ ਝੋਟੀ ਦੇਣੀ ਆ।
ਅਸੀਂ ਵੀਰ ਗਾਹਕ ਜੋੜਨੇ ਆ, ਤੋੜਦੇ ਨਹੀਂ ਆ। ਇਹ ਗੱਲ ਦਾ ਕਟਾ ਬੰਨਣ ਵਾਲੀ ਗੱਲ ਨਹੀਂ।
ਆ ਵੇਖੋ।
ਝੋਟੀ ਵੇਚਣ ਜਿਹੜਾ ਆ ਕੇ ਵੇਚੀਏ, ਸਵਾ ਦੀ ਵੇਚ ਦਿੰਦੇ, ਇਸ ਤਰ੍ਹਾਂ ਬੱਚਾ ਮਰੀ ਵੀ।
ਸਹੀ ਗੱਲ ਆ।
ਪਰ ਇਹ ਆ ਵੀ ਜੇ ਸਾਨੂੰ ਦੁਨੀਆ ਪਿਆਰ ਕਰਦੀ ਆ ਨਾ, ਤੇ ਫਿਰ ਗੜੀ ਸ਼ੀਸ਼ੇ ਦਿਖਾਵਾਂਗੇ, ਜਾਨਵਰ ਦਵਾਂਗੇ ਚੰਗੀ ਤਰ੍ਹਾਂ।
ਵੇਖੋ ਜੀ ਸਹੀ ਗੱਲ ਬਾਈ ਜੀ। ਵੇਖੋ ਕਿੰਨੀ ਸਾਫ ਝੋਟੀ। ਠੀਕ ਹੈ, ਓਕੇ ਜੀ। ਵਧੀਆ ਝੋਟੀ ਸ਼ਕੀਨੀ ਵਾਲੀ।
ਆਹ ਝੋਟੀ ਆ ਗਈ ਪਿੰਡੋਂ ਵੀਰ, ਇੱਕ ਮਹੀਨੇ ਦੇ ਵਿੱਚ 13 ਮਈਆਂ ਪਿੰਡੋਂ ਲਈਆਂ ਆ, ਇੱਕ ਮਈ ਨਹੀਂ ਬਾਹਰ ਜਾਣ ਦਿੱਤੀ।
ਠੀਕ ਹੈ। ਪਿੰਡ 'ਚ ਲਈਆਂ
ਪਿੰਡੋਂ ਮਈ ਲਈ, ਫੇਰ ਅੱਜ ਝੋਟੀ ਆ, ਇੱਕ ਹੀ ਕੱਲ ਵੇਚੀ ਆ।
ਵੇ ਮਾਣ ਕਰਦੇ ਲੋਕੀ, ਵਧੀਆ ਗੱਲ ਆ।
ਪਹਿਲਾ ਸੂਆ ਜੀ।
ਪਹਿਲਾ ਸੂਆ ਬਾਬੇ ਜੀ ਦੀ ਕਿਰਪਾ ਪੂਰੀ ਹੈ। ਸੂਈ ਜੇ?
ਸੂਈ ਝੋਟੀ ਵੀਰ, ਹੁਣ ਦੁੱਧ ਤਿਆਰ ਕੋਈ 11 ਕਿਲੋ ਹੋਊਗਾ ਵਧੀਆ ਚੋਂ।
ਠੀਕ ਹੈ।
ਚੰਗੀ ਝੋਟੀ ਵੀਰ, ਥੜੇ ਵਰਗੀ ਆ, ਦਿਨ 10 ਹੋਏ ਸੂਈ ਨੂੰ।
ਹਾਂਜੀ।
ਕੱਟੀ ਆ ਮਗਰ।
ਠੀਕ ਹੈ।
ਤੇ ਵੇ ਹਾਲੇ ਦਵਾਲਿਓ ਪਲੇਨ। ਤੇ ਸਾਡੇ ਪਿੰਡ ਵੀਰ ਬਾਹਰੋਂ ਬੰਦਿਆਂ ਆ ਕੇ ਝੋਟੀ ਦਾ 90 92 ਵੀ ਲਾਇਆ, ਤੇ ਪਰ ਅਸੀਂ ਜਿਹੜੇ ਹਿਸਾਬ ਨਾਲ ਹੁਣ ਝੋਟੀ ਦੇਣੀ ਨਾ, ਆਪੋ ਆਪਣੀ ਸਮਝ ਆ।
ਹਾਂਜੀ। ਹਾਂਜੀ।
ਜਿਹੜੀ ਗੱਲ ਆ ਤੇ ਇਹ ਬਾਬਾ ਜੀ ਚਲੋ ਸ਼ੁਰੂ ਤੋਂ ਨਾਲ ਰਹਿੰਦੇ ਆ ਨਾ ਜੇ।
ਲੈ ਜਾਓ ਜੀ। ਹਾਂਜੀ।
ਤੇ ਰਾਤੀ ਫੋਨ ਕੀਤਾ ਵੀ ਮਾਣੇ ਝੋਟੀ ਲੱਲੀ ਏ।
ਠੀਕ, ਆਪੇ ਹੀ?
ਆਪੇ।
ਬਾਬਾ ਜੀ ਨੇ ਲਈ।
ਵੀ ਲੱਲੀ, ਵੀ ਝੋਟੀ ਲੱਲੀ ਤੇ ਸਵੇਰੇ ਆਈ ਨਹੀਂ।
ਇਹ ਗੱਲਾਂ ਨਾ ਫਿਰ ਆਹ ਤੇ ਗੱਲਾਂ, ਕਿਰਪਾ ਜੀ।
ਟੌਪ ਹੈ ਵੀਰ, ਸਾਰੀ ਸਿਰਾ ਆ।
ਹਾਂਜੀ ਹਾਂਜੀ, ਦੱਸੋ ਜੀ।
ਇਹ 92,000 ਰੁਪਿਆ ਵੀਰ ਬੰਦੇ ਵੇਚਣ ਵਾਲੇ ਝੋਟੀ ਦਾ ਲਾ ਗਏ ਸੀ ਜਦੋਂ ਝੋਟੀ ਸੂੰਦੀ ਸੀ।
ਠੀਕ ਜੀ।
ਤੇ ਹੁਣ ਹਾਂ ਨਾ ਹੀ 85,000 ਦੀ ਦੇ ਦਾਂਗੇ।
85 ਦੀ?
85,000 ਦੀ।
ਲਓ ਜੀ।
ਚਲੋ 80 ਦੇ ਦਾਂਗੇ।
80 ਦੀ?
80 ਦੇ ਦਾਂਗੇ। ਆ ਬੱਚਾ ਜੇ ਮਗਰ।
ਲਓ ਜੀ, 80,000 ਦੀ ਬਾਈ ਨਾਲ ਝੋਟੀ ਦੇਣੀ ਆ ਤੇ ਪੂਰੀ ਸਾਫ ਸੁਥਰੀ ਆ। ਆਹ ਬੱਚਾ ਮੈਂ ਕੱਟੀ ਆ।
ਆਹ ਕੱਟੀ ਜੋ ਕੱਟੀ ਕੱਟੀ।
ਕੱਟੀ ਜੇ ਮਗਰ।
ਹਾਂਜੀ, ਆਹ ਹੀ ਕੱਟੀ। ਠੀਕ
ਸਾਰੇ ਜਾਨਵਰ ਵੀ ਟੌਪ ਆ ਤੇ ਸਿਰਾ ਆ।
ਠੀਕ ਜੀ।
ਹਾਂਜੀ, ਬਾਹਰ ਵੀ ਹੈਗੇ ਜਾਨਵਰ, ਉਹ ਵੀ ਵਿਖਾ ਦਈਏ।
ਤੇ ਆਹ ਬਾਈ ਕੋਲ ਪਸ਼ੂ ਤੇ ਬਾਹਰ ਹੋਰ ਹੈਗਾ, ਉਹ ਵੀ ਵਿਖਾਉਂਦੇ ਆ। ਦੱਸੋ ਜੀ ਬਾਈ ਜੀ।
ਚੰਗੀ ਵਛੀ ਵੀਰ ਸੂਈ ਆ।
ਹਾਂਜੀ।
ਦੁੱਧ ਜਿਹੜਾ ਤਿਆਰ ਡੱਬੇ ਮਾਰਨ ਵਾਲਾ ਠੰਡਾ ਕਰਕੇ ਮਿਲ ਲੈਣਾ।
ਹਾਂਜੀ।
15 ਕਿਲੋ ਵਛੀ ਕੋ ਦੁੱਧ ਹੁਣ ਰੈਡੀ ਹੋਊਗਾ। ਅੱਜ ਪੰਜਵੇਂ ਦਿਨ, ਛੇਵੇਂ ਦਿਨ ਦੀ ਸੂਈ ਆ।
ਠੀਕ ਹੈ ਜੀ। ਠੀਕ, ਓਕੇ ਜੀ।
ਚਾਰ ਦੰਦ ਆ ਮੂੰਹੋਂ ਵਛੀ ਅਜੇ।
ਓਕੇ ਜੀ। ਵੇਖੋ ਜੀ, ਵਛੀ ਬਹੁਤ ਸਾਫ ਦਾ, ਲੇਵਾ ਲੂਵਾ ਫਾੜੀ ਵਾਲਾ ਲੇਵਾ ਆ ਤੇ ਵਧੀਆ।
ਆ ਨਿੱਗਰ ਲੇਵੇ ਦੀ, ਠੋਸ ਲੇਵੇ ਦੀ ਵਛੀ ਆ।
ਠੀਕ ਜੀ।
ਤੇ
ਤੇ ਮਗਰ ਬੱਚਾ ਕੀ ਜੀ?
ਮਗਰ ਵਛਾ ਜੇ।
ਅੱਛਾ।
ਕੋਈ ਰੱਸੀ ਨਹੀਂ ਪਾਉਣੀ, ਕੋਈ ਨਹੀਂ
ਕੋਈ ਰਸੀ ਨਹੀਂ ਪਾਉਣੀ,
ਠੀਕ
ਕਰਨਾ।
ਕੋਈ ਰਸੀ ਨਹੀਂ, ਕੋਈ ਲੈਣ ਨਹੀਂ ਦੇਣੀ,
ਹੈ।
ਐਦਾਂ ਭਾਵੇਂ ਥੱਲੇ ਬਹਿ ਨਿਆਣਾ ਚੋਲੇ,
ਐਦਾਂ ਹੀ ਜਿਹੜਾ
ਵੇਖੋ ਜੀ,
ਸਿਆਣਾ ਚੋਲੇ, ਚਾਰ ਜਣੇ ਬਹਿ ਕੇ ਵਾਰੀ ਵਾਰੀ ਉੱਠ ਕੇ ਚੋ ਲੈਣਾ।
ਮਰਜ਼ੀ ਚੋਵੇ, ਥੱਲੇ ਬਹਿ ਜੇ।
ਵੇਖੋ ਜੀ।
ਪੂਰੀ ਵਛੀ ਵੀਰ ਜ਼ਿਆਦਾ ਨਹੀਂ ਆਂਦੇ, ਇਹ 17 18 ਕਿਲੋ ਆਰਾਮ ਨਾਲ ਵਛੀ ਦੁੱਧ ਚੱਲੂਗੀ।
ਠੀਕ, ਓਕੇ ਜੀ।
ਜਿਹੜੀ ਚੱਲਣੀ ਕਿਸੇ ਦੇ ਘਰ ਕਹਿ ਦਈਏ ਕਿਸੇ ਨੂੰ 22 23 ਕਿਲੋ, ਵੱਖਰੀ ਗੱਲ ਆ।
ਆਹ 10 ਦਿਨਾਂ ਦੀ ਖੇਡ ਹੈ, ਬਰਤਨ ਚੱਲ ਪਈ ਪੱਠਿਆਂ ਜਿਹੜੇ ਨੇ ਆਉਣਾ ਦਿਨੋਂ ਦਿਨੀ।
ਹਾਂ, ਦਿਓ ਦੇਣੀ, ਵਾਕਿਆ ਸਹੀ ਗੱਲ।
ਪੱਠੇ ਸਾਰੇ ਤੂੜੀ ਪਾਉਂਦੇ ਵੀਰ।
ਠੀਕ ਹੈ।
ਪੂਰੀ ਨਿੱਗਰ ਲੇਵੇ ਦੀ ਵੈੜ ਆ।
ਖੜੋ ਜੀ, ਤੋਰੋ ਜੀ।
ਵਛੀਆਂ ਵੀ ਹੋਰ ਵੀ ਦੋ ਤਿੰਨ ਲਈਆਂ, ਥੋੜੇ ਲੇਟ ਹੋ ਗਈਆਂ, ਇਹ ਆਉਣੀਆਂ ਘੜੀ ਕੁ ਤੱਕ।
ਦੱਸੋ ਵੀਰ ਜੀ, ਮੁੱਲ ਦੱਸੋ ਜੀ।
ਇਹ ਜਾਇਜ਼ ਵੀਰ ਮੁੱਲ ਕਰੀਏ ਵਛੀ ਦਾ 65 ਤੇ 60 ਚੋਂ ਦੋ ਛੱਡ ਦਈਏ।
ਦੱਸੋ ਬਾਬਾ ਜੀ।
ਚਲੋ 55 ਦੇ ਦਾਂਗੇ।
55 ਦੀ?
55 ਦੀ ਹਾਂ ਨਾ ਹੀ ਵੈੜ ਦੇਵਾਂਗੇ, ਪਰ ਜਿਹੜਾ ਵੀਰ ਭਰਾ ਲੈ ਗਿਆ ਨਾ, ਸਾਰਾ ਸਿਆਲ ਹੀ ਧੂੜ ਡਾਈ ਜਾਊਗੀ ਏਡੀ ਚੰਗੀ ਵਛੀ।
ਲਓ ਜੀ, ਆਹ ਯਾਰ ਆ ਤਾਜੀ ਸੂਈ ਵੈੜ ਆ ਤੇ 55,000 ਦੀ ਹਾਂ ਨਾ ਹੀ ਦੇਣੀ ਹੈ ਤੇ ਵਧੀਆ ਦੁੱਧ ਕਰੂਗੀ।
ਐ ਨਿੱਗਰ ਲੇਵੇ ਦੀ ਵਛੀ ਆ,
ਤੇ ਬਰਤਨ ਖਾ ਗਈ, ਦੁੱਧ 20 ਕਿਲੋ ਕਰੂਗੀ।
ਠੀਕ ਜੀ।
ਪੂਰੀ ਚੰਗੀ, ਜ਼ਿਆਦਾ ਸਾਫ ਹੈ, ਠੰਡੀ ਧੀਰੀ, ਤਲਵਾਰ ਵਰਗੀ ਹੈ, ਧੁੰਦ 'ਚ ਬਹਿਣ ਵਾਲੀ ਨਹੀਂ, ਭਾਵੇਂ ਬਾਹਰ ਬੰਨ ਛੱਡੇ।
ਓਕੇ ਜੀ।
ਬੱਚਾ ਅੰਦਰ ਇਹਦਾ?
ਬੱਚਾ ਅੰਦਰ ਜੇ ਬਾਹਰ ਵਿਖਾ ਦਨੇ। ਆਹ ਝੋਟੀਆਂ ਵੀਰ, ਆਹ ਝੋਟੀ ਸੂਬੀ ਆ 20 ਦਿਨ ਪਹਿਲਾਂ।
ਚਲੋ ਸਰ।
ਕੱਲ ਬੰਦੇ ਮੈਂ ਲਾਗੇ ਮੇਰੇ ਕੋਲ ਵੱਡੀ ਨਾਲ ਪਾਈ ਤੇ ਬਿਲਕੁਲ ਭਾਣਾ, ਤੇ ਜੇ ਜਾ ਕੇ ਜਿਹਨੇ ਉਹ ਬੰਦਾ ਨਾ ਹੱਥ ਪਾਵੇ ਜਿਹਨੇ ਮਾੜੇ ਬੰਨੇ ਫੇਰ ਫੜਾ ਦੇਣੀ ਜਾ ਕੇ, ਉਧਰੋਂ ਛਡਾਉਣੀਆਂ ਆ ਮਈਆਂ,
ਹਾਂਜੀ ਹਾਂਜੀ ਹਾਂਜੀ। ਠੀਕ ਜੀ, ਠੀਕ ਜੀ।
ਤੇ ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਹਾਂਜੀ ਹਾਂਜੀ।
ਇਹ ਝੋਟੀ ਹਾਂ ਨਾ ਹੀ 30,000 ਦੀ ਦੇਣੀ ਆ, 5 ਕਿਲੋ ਦੁੱਧ ਆ, 5 ਕਿਲੋ ਦੁੱਧ 20 ਦਿਨ ਪਹਿਲਾਂ ਸੂਬੀ, ਆਪਣੇ 10 ਮਹੀਨੇ ਪੂਰੇ ਹੋਣ ਚੋਂ ਕੋਈ ਸੇਵਾ ਕਰ ਲਿਆ ਆਪਣੀ।
5 ਕਿਲੋ ਦੁੱਧ। ਠੀਕ ਜੀ। ਹਾਂਜੀ ਹਾਂਜੀ।
ਚਲੋ ਦੋ ਸਰ ਦਾਂਗੇ ਵਿੱਚੋਂ ਫਿਰ।
ਕਿੰਨੇ ਜੀ?
30,000 ਦੀ ਕਿਹਾ ਬਾਬਾ ਨੇ, 28 ਦੇ ਦਾਂਗੇ, ਘਰ ਸਾਂਭ
28 ਦੀ।
ਦੇ ਦਾਂਗੇ 28 ਸੇਵਾ ਸਾਰੇ
ਕੋਈ
ਲਓ ਜੀ,
28।
ਕੱਟੀ ਨਹੀਂ ਦਿੰਦਾ।
ਇਹ ਇੱਕ ਗੱਲ ਆ ਵੀ ਜੇ ਅਸੀਂ ਕੱਟੀ ਲੈ ਕੇ ਪਾਲੀਏ, 20-30 ਦੀ ਕੱਟੀ ਕਿਤੇ ਨਹੀਂ ਗਈ, ਉਹ 2 ਸਾਲ ਤਿਆਰ ਹੋਣੀ ਆ, ਇਹ ਮਹੀਂ ਤਿਆਰ ਹੋਣੀ 28,000।
ਪਰ ਦੇਣੀ ਘਰ ਵਾਲੇ ਵੀ। ਆਹੋ ਆਹੋ ਹਾਂਜੀ। ਇਹਦੀ ਫਿਰ ਗੱਬਨ ਦੀ ਜੇ ਕੋਈ ਵੀਡੀਓ ਮੰਗੇ ਤਾਂ ਅਸੀਂ ਦਿਖਾ ਸਕਦੇ ਹਾਂ, ਪਿਛਲੇ ਘਰ ਵੇਖੀ ਕਰੋ।
ਗੱਬਨ ਦੀ ਮਹੀਂ ਆ ਸਰਬਕੋਟ ਪਿੰਡ ਆਪਣੇ ਨਾਲ ਆ, ਉੱਥੇ ਬੰਦਿਆਂ ਕੋ ਮਹੀਂ ਗੱਬਨ ਦੀ ਵੀਡੀਓ ਹੈਗੀ ਆ ਜਿਹੜੀ ਗੱਲ।
ਠੀਕ ਜੀ। ਹਾਂਜੀ। ਵੀ ਸੇਵਾ ਕਰੋਗੇ, ਦਾਣਾ ਪਾਣੀ ਪਾਓਗੇ ਤੇ 28,000 ਦੀ ਕਿਤੇ ਬਹੁਤੀ ਮਹਿੰਗੀ ਨਹੀਂ ਆ
ਪਰ ਵੀਰ ਜਿਹੜੇ ਬੰਦੇ ਨੇ ਜਾ
ਭਾਈ ਥੋੜੇ ਚਿਰ ਦੀ ਸੂਈ ਬਾੜਾ
ਮੇਰਾ ਭਰਾ।
ਕੇ ਮਾੜੇ ਬੰਨੇ ਫੜਾਉਣੀ ਆ।
ਕਿਦਾਂ ਲੀਟਰ ਚ ਉਹਨਾਂ ਬੰਦਿਆਂ ਨੂੰ 34 35 ਹਜ਼ਾਰ ਮਿਲਦਾ ਰਹੀ, ਪਰ ਉਹਨਾਂ ਨੂੰ ਦਿੱਤੀ।
ਹਾਂ, ਤੇ ਮੇਰੇ ਭਰਾ ਸਾਂਭਣ ਵਾਲੇ ਫੋਨ ਕਰਿਓ, ਉਹਨਾਂ ਵੀਰਾਂ ਦਾ ਆਪਣਾ ਵਪਾਰ ਹੈ, ਆਪਣੀ ਜੋ ਲੈਣ ਹੁੰਦੀ ਹੈ ਨਾ, ਤੇ ਜਿਹੜੇ ਮੇਰੇ ਭਰਾ ਨੇ ਘਰ ਰੱਖਣੀ ਹੋਵੇ ਵੀਰ ਫੋਨ ਕਰੀ।
ਹਾਂਜੀ ਹਾਂਜੀ ਹਾਂਜੀ। ਤੇ ਅਸੀਂ ਆਪਣੇ ਵੱਲੋਂ ਤਾਂ ਵੀਰ, ਅਸੀਂ ਸਾਡੇ ਵੱਲੋਂ ਬਾਅਦ 'ਚ ਕੋਈ ਜਿੱਥੇ ਮਰਜ਼ੀ ਚੱਲ ਜੇ, ਅਸੀਂ ਆਪਣੇ ਹੱਥੀਂ ਨਹੀਂ ਮਾੜੇ ਥਾਂ ਡੰਗਰ ਦਿੰਦੇ ਜਿਹੜੀ ਗੱਲ।
ਹਾਂ ਠੀਕ ਹੈ, ਓਕੇ।
ਸਾਨੂੰ ਪਤਾ ਲੱਗਣ ਦਿਆ ਵੀ 32 33 ਹਜ਼ਾਰ ਦੀ ਹੈਗੀ ਆ।
ਬੱਤੀ ਦੇ ਦੀ ਹੈਗੀ ਆ, ਚਲੋ ਸੇਵਾ ਵਾਲਾ ਕਰੇ, ਜਿੰਨਾ ਹੀ ਹੋ ਸਕੇ ਤੇ ਮਾਲ ਵਧੀਆ ਰਵੇ।
ਆਹੋ,
ਅਸੀਂ ਵੀਰ ਵੀਡੀਓ 'ਚ ਬੋਲਿਆ ਵੀ ਕਿਸੇ ਦਾ ਡੰਗਰ ਪਾ ਲਿਆਵਾਂਗੇ ਵਿੱਚ, ਪਰ ਇਤਨਾ ਹੀ ਉਹਨਾਂ ਦੇ ਸਾਹਮਣੇ ਪਾ ਕੇ ਤੇ ਇਦਾਂ ਹੀ ਫੇਰ ਵੇਚਾਂਗੇ।
ਠੀਕ
ਉਹਨਾਂ ਵਾਅਦਾ ਕੀਤਾ ਵੀ ਨਹੀਂ ਅਸੀਂ ਦੇਣੀ ਉਹ ਤਾਂ
ਆਹ ਵੇਖ ਵੀਰ ਕਿੱਡਾ ਮੈਂ ਦਾ ਢਾਂਚਾ, ਵੱਡੀ ਝੋਟੀ ਆ ਤੇ ਤੋਕੜੀ ਆ ਝੋਟੀ, 20 22 ਦਿਨ ਹੋ ਗਏ
ਠੀਕ ਜੀ। ਹਾਂਜੀ
ਇਹਨੇ ਰੋਲ ਹੀ ਛੱਡੀ ਆ ਕਿਸੇ ਨੇ।
ਨਾਲ ਫੜੀ ਨੂੰ, ਤੇ 5 ਕਿਲੋ ਦੁੱਧ ਆ।
ਹਾਂਜੀ। ਤੇ ਵੇਖੋ ਝੋਟੀ ਕਿੱਡੇ ਸੇਵਾ ਹੋਵੇ, ਰਾਜੀ ਹੋ ਜਾਏ ਝੋਟੀ ਕਿੱਡੀ ਤਾਂ 35 ਦੀ।
ਆਹ ਤੇ ਹਾਂ ਨਾ ਹੀ 35 ਦੀ ਦੇ ਦਾਂਗੇ ਵੀਰ,
ਉਤਰੇ ਵੰਨ ਹੋਈ ਜੇ ਗਾੜੀ
ਖੋਲੋ ਬਾਈ ਜੀ, ਖੋਲੋ ਖੋਲੋ।
ਖੋਲ ਦੇ ਮਾੜੀ।
ਬੰਨ ਹੋਈ ਆ, ਬਣੀ ਆ
20 ਦਿਨ ਹੋ ਗਏ ਵੀਰ
ਵੰਨ ਹੋਈ, ਪਰ ਗਰੰਟੀ ਕੋਈ ਨਹੀਂ ਭੈਣ ਭਰਾ ਨੂੰ ਅਸੀਂ ਦੇਣੀ ਉਤਰਾ।
20 ਦਿਨ, ਗਰੰਟੀ ਨਹੀਂ ਹੈਗੀ। ਤੇ ਸੇਵਾ ਕਰੇ ਵੀ ਸੇਵਾ ਤੇ ਡਿਪੈਂਡ ਹੈ, ਸੇਵਾ ਤਾਂ ਉਹਦੇ ਵੀ ਸਸਤੀ ਹੈ।
ਝੋਟੀ ਵੀਰ, ਢਾਂਚਾ ਕਿੱਡਾ, ਸਿੰਗ ਕਿੱਡਾ ਲੱਗਾ, 5 ਕਿਲੋ ਦੁੱਧ ਆ।
ਤੇ ਜਵਾਨ ਵੇਖੋ ਝੋਟੀ ਦੀ। ਠੀਕ ਜੀ। ਵੇਖੋ ਸਾਫ ਸੁਥਰੀ ਆ।
ਗੰਢ ਬੜੀ ਕੱਸੀ, ਗੰਢ ਬੜੀ ਕੱਸੀ, ਇਦਾਂ ਵਿਖਾਇਓ।
ਕਾਹਦੀ ਆ ਕਾਸ,
ਹਾਂ
ਗੰਢ ਇਹਨੇ ਕੱਸ ਹੀ ਘੁੰਮ ਗਏ।
ਚਲੋ ਕੋਈ ਗੱਲ ਨਹੀਂ ਫਿਰ, ਬਹੁਤੀ ਕਾਸੀ ਹੈ।
ਕਿੰਨੇ ਆਖੇ?
35,000
35 ਦੀ
ਚੱਲ ਦੋ ਸੂਟ ਕਰ ਦਾਂਗੇ।
ਦੋ
ਤੇ
ਨਹੀਂ, 30 ਦੀ ਦੇ ਦਾਂਗੇ।
33 ਦੀ, 30 ਦੀ।
ਉਹ ਦੇ ਦੋ,
30 ਦੀ ਦੇ ਦਾਂਗੇ। ਦਿਆ ਹੋਇਆ ਅੱਜ।
ਲੋ ਜੀ, ਭੋਲਾ ਦੇ ਨੀਰੀਆਂ ਲਿਆਉਂਦੇ ਆ ਤੇ ਇਹਦਾ 30,000 ਦੀ ਦੇ ਦਾਂਗੇ ਤੇ ਸਸਤੀ ਮੈਂ ਆ, ਤੇ ਮੇਰਾ ਭਰਾ ਸਾਂਭੇ ਤੇ ਗਾਂ ਮੈਂ ਪੂਰੀ ਤਗੜੀ ਬਣੂਗੀ 30,000 ਦੀ।
ਦੇ ਦਾਂਗੇ 30 ਦੀ। ਲੈ ਕੋਈ ਸਾਂਭ ਵੀਰ ਭਰਾ।
ਹਾਂ ਨਾ
ਇਹ ਲੱਖ ਰੁਪਈਏ ਦੀ ਵੇਚੀ ਆ ਬਾਨੀ ਗਾਂ ਕੇ।
30-30 ਹਜ਼ਾਰ ਦੀਆਂ ਮਈਆਂ, 30-30 ਹਜ਼ਾਰ ਦੀਆਂ ਮਈਆਂ ਨਹੀਂ ਕੋਈ ਦਿੰਦਾ ਸਾਨੂੰ, ਵੀਰ ਭਰਾ ਜੇ ਪਿਆਰ ਕਰਦੇ ਆ ਨਾ।
ਨਹੀਂ ਦਿੰਦਾ। ਜੇ ਕੱਟੀਆਂ ਪਾ ਲਈਏ ਲੈ ਕੇ ਬਾਬਾ ਜੀ, ਤੁਸੀਂ ਦੱਸੋ ਨੌਲੇਜ, ਕੱਟੀਆਂ ਹੀ ਕਿੰਨਾ ਟਾਈਮ ਲੱਗਦਾ
ਜਾਇਜ਼
ਬਹੁਤ ਜ਼ਿਆਦਾ ਹੀ ਉਹ ਅਸੀਂ ਮਈਆਂ ਦੇ ਵਿੱਚ ਪਾ ਲਿਆਉਂਦੇ, ਲੋਕੀ ਮਾੜੇ ਜੇ ਦਵੇਂ ਇਕੱਠੀਆਂ ਲੈ ਜਾਓ ਹੋਰ ਛੋੜ ਕਰ ਦਾਂਗੇ 2000।
ਹਨਾ? ਇਹ ਮੱਝਾਂ ਤਿਆਰ ਹੋਈਆਂ। ਹਾਂਜੀ ਚਲੋ ਜੀ, ਤੁਸੀਂ ਕਰੋਗੇ।
ਆਹੋ, ਵੇਖੀ ਜਾਓ।
ਠੀਕ ਜੀ।
ਆਹੋ,
ਦੱਸੋ ਜੀ, ਆਹ ਪਸ਼ੂ ਬਾਈ ਕੋਲ, ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ।
ਅੱਡੇ ਚੱਕਦਾ ਪਰ ਬਾਈ ਲਾਵਾਂ ਗੱਡੀ, ਲਾ ਲਾ ਗੱਡੀ ਲਾ।
ਬਾਕੀ ਵੀਰ ਅਸੀਂ ਇਹ ਗੱਲ ਕਹਿੰਦੇ ਖੁੱਲੇ ਦਰਵਾਜ਼ੇ ਆ, ਜਿਹੜੇ ਵੀ ਕਿਸੇ ਵੀਰ ਭਰਾ ਨੇ ਲੈਣੀ ਆ ਨਾ, ਜਾਨਵਰ ਲੈਣਾ ਵਾ ਤੇ ਆਵੇ ਆਪਣੇ ਨਾਲ ਤਸੱਲੀ ਕਰਕੇ ਖੜੇ,
ਹਾਂਜੀ ਹਾਂਜੀ, ਠੀਕ ਜੀ।
ਤਸੱਲੀ ਕਰਕੇ ਖੜੇ। ਇਹ ਕਰਮਾਂ ਵਾਲੀਆਂ ਸੇਵਾ ਵੀਰੇ ਪੂਰੀ ਫੁੱਲ ਮੰਗਦੀਆਂ ਜੀ।
ਸਾਰੇ ਸੇਵਾ ਚੜ੍ਹ ਕੇ ਰਹਿਣਾ ਬੰਦਾ ਵੀ।
ਜੇ ਅਸੀਂ ਕਹਿੰਦੇ ਆ ਵੀ ਅਸੀਂ ਕੁਝ ਪਾਈਏ ਹੋਣਾ ਚੋਈਏ ਹੋਣਾ, ਇਹਨਾਂ ਗਾੜੀ ਸਿੱਧੇ ਸਿੱਧੇ ਤੋੜੇ ਖੁੱਲਣ, ਸਿੱਧੇ ਸਿੱਧੇ ਤੋੜੇ ਖੁੱਲਣੇ ਆ ਜੀ।
ਸਹੀ ਗੱਲ ਹੈ ਵੀ ਠੰਡ ਆ ਗਿਆ ਹੁਣ ਆਪ ਆਪ ਮੇਲੇ ਵੇਂਦਾ ਰਵੇ ਤੇ ਘਰ ਮੱਝਾਂ ਵਧੀਆ ਹੋਣ।
ਆਹੋ, ਇਹ ਆ ਵੀ ਇਹਨਾਂ ਨੂੰ ਦਾਣਾ ਪਾਣੀ ਪੂਰਾ ਖੁੱਲਾ ਪਾਉਣਾ ਪੈਣਾ ਵੀਰ।
ਠੀਕ ਜੀ,
ਜੇ ਹੁਣ ਪੱਠਾ ਘੱਟ ਆ ਨਾ ਤੇ ਇਹਨਾਂ ਵਾਸਤੇ ਕਿੱਲਾ ਕਮਾਦ ਲੈ ਲਿਆ ਆ।
ਠੀਕ ਜੀ।
ਗੱਲ ਹੈ ਵੀ ਜਾਨਵਰਾਂ ਨੂੰ ਆਪਣੇ ਤੋਂ ਵੱਧ ਰੱਖਣੇ ਆ, ਘਰ ਵੀ ਮਈਆਂ ਲਾਈਆਂ ਦੁੱਧ ਤੇ, ਤੇ ਜਾਨਵਰ ਫੇਰ ਦੁੱਧ ਦਿੰਦੇ, ਇੱਕ ਵਾਰ ਚੜ੍ਹਨਾ ਪੈਣਾ ਮਈਆਂ ਦੇ ਮਗਰ।
ਹਾਂਜੀ, ਓਕੇ ਜੀ।
ਤੇ ਜਾਨਵਰ ਪੂਰੇ ਟੌਪ ਦੇ ਸਿਰੇ ਸਿਰੇ ਦੇ।
ਤੇ ਵਧੀਆ।
ਜਿਹੜੀ 60-65 ਹਜ਼ਾਰ ਵਾਲੀ ਮਹੀਂ ਆ ਵੀਰ, ਮਹੀਂ ਮਹੀਂ ਦਾ ਮੁੱਲ ਆ।
ਓਕੇ ਜੀ,
ਬਾਕੀ ਆ ਵੀ ਜਾਨਵਰ ਸਾਰੇ ਦੁੱਧ ਵਾਲੇ ਕੁਆਲਿਟੀ ਵਾਲੇ ਆ।
ਠੀਕ ਹੈ ਬਾਈ। ਚਲੋ ਆ ਜਾਓ, ਇੱਧਰ ਆ ਜਾਓ। ਠੀਕ ਹੈ ਜੀ, ਕੋਈ ਗੱਲ ਨੀ, ਬਹਿਣ ਦਿਓ।
ਠਾਲ ਦੇ ਠਾਲ।
ਠੀਕ ਹੈ, ਵੇਖੋ ਝੋਟੀ ਬੜੇ ਲੇਵੇ ਵਾਲੀ ਝੋਟੀ ਆ, ਬੜੀ ਤਗੜੀ ਝੋਟੀ ਬਾਨੀ ਗਾਂ। ਤੇ ਮੇਰਾ ਭਰਾ ਜਿਹਨੇ ਗਾਂ ਤਿਆਰ ਕਰਨੀ ਆ, ਉਹਨੂੰ ਵਾਪਸ ਕਰ ਦੇ।
ਤੇ ਇੱਕ ਤਰ੍ਹਾਂ ਵੀਰ ਆ ਨਗੀਨੇ ਜਿਹਦੇ ਜਿਹਦੇ ਘਰ ਚਲ ਗਏ ਔਰ ਰਿਸ਼ਤੇਦਾਰਾਂ ਨੂੰ ਵੱਧ ਜਾ ਕੇ ਮਾਣ ਕਰਨਗੇ ਵੀ ਮਈਆਂ ਆਈਆਂ ਸੀ, ਇਸ ਤਰ੍ਹਾਂ ਦੀਆਂ ਮਈਆਂ ਐ।
ਓਕੇ ਜੀ,
ਇਹ ਕਹਿਣਗੇ ਉਹ ਅੱਡੇ ਤੋਂ ਲਾਓ।
ਤੇ ਇਹੋ ਇਹੋ ਜਿਹੇ ਵੀਰ ਜੀ ਵੀਰ ਭਰਾਵਾਂ ਨਾਲ ਚਲੋ ਕਰਮਾਂ ਵਾਲੀਆਂ ਨੇ ਮੇਲ ਕਰਾਏ ਆਪਣੇ, ਤੇ ਇਹਨਾਂ ਇਹਨਾਂ ਇੱਜ਼ਤ ਮਾਣ ਕਰਦੇ ਲੋਕੀ।
ਠੀਕ ਠੀਕ ਜੀ। ਤੇ ਬੱਚਾ ਗਾਈ ਦਾ ਵਿਖਾ ਦਈਏ ਮਾੜਾ ਜਿਹਾ।
ਵਿਖਾ ਦਿਓ। ਅੱਛਾ
ਆ ਜੇ ਜੀ, ਵੇਖੋ ਜੀ ਬੱਚਾ ਆਏ ਗਾਈ ਦਾ, ਇਹ ਬੱਚਾ ਛੋਟਾ ਹੀ। ਠੀਕ ਹੈ,
ਬਾਕੀ ਲਾਈਕ ਕਮੈਂਟ ਸ਼ੇਅਰ, ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਦੱਬ ਕੇ ਕਰੋ।
ਚਲੋ ਜੀ, ਬੋਲੋ ਐਡਰੈਸ ਜੀ।
ਜਿੰਨੇ ਵੀਰ ਭਰਾ ਆਪਣੇ ਚੈਨਲ ਨੂੰ ਵੇਂਹਦੇ ਆ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਰ ਇੱਕ ਵੀਰ ਭਰਾ ਕੋਲ ਵੀਡੀਓ ਪਹੁੰਚ ਸਕੇ।
ਹਾਂਜੀ, ਠੀਕ ਜੀ।
ਜਿੰਨੇ ਵੀ ਕਿਸੇ ਨੇ ਮਾਲ ਜੇ ਕੋ ਆ ਸਕਦਾ, ਨਹੀਂ ਤੇ ਬੜਾ ਵਧੀਆ ਕੰਮ ਹੈ ਵੀਰ, ਰਜਾਈ 'ਚ ਬੈਠਿਆ ਮਹੀਂ ਜਾਂਦੀ ਆ।
ਹਾਂਜੀ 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 ਹਾਂਜੀ,
ਤੇ ਜਿਹੜੇ ਕੋ ਜਿੱਥੋਂ ਤੱਕ ਭਾਵੇਂ ਕੋਈ ਦਿੱਲੀ ਤੱਕ ਮੈਂ ਮੰਗਾ ਲੇ ਗੱਡੀ, ਆਪਣੇ ਕੋਲ ਉਸ ਤਰ੍ਹਾਂ ਦੀਆਂ ਗੱਡੀਆਂ ਵਾਟਰਪ੍ਰੂਫ, ਮੀਂਹ ਆਵੇ ਹਨੇਰੀ ਆਵੇ ਮਹੀਂ ਘਰ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ,
ਤੇ ਦੁੱਧ ਦਾ ਗਲਾਸ ਵੀ ਜਾਈ ਜੀ ਮਿਲਣਾ ਪੀਣ ਨੂੰ।
ਚਲੋ ਐਡਰੈਸ ਬੋਲ ਦਿਓ। ਠੀਕ ਹੈ,
ਸਾਰੇ ਮੈਂ ਨਾ ਵੀ ਇਹ ਸ਼ਾਹ ਬੰਦੇ ਕਈ ਇਦਾਂ ਦੇ ਨਾ, ਕਈ ਵੀਰ ਇੱਕ ਥਾਂ ਤੇ ਗਾਂ ਚਲ ਗਈ, ਉਹ ਬੰਦਿਆਂ ਨੇ ਉੱਤੋਂ ਹੀ ਪੈਸੇ ਨਾਲ ਘੱਲਤੇ ਤੇ ਨਾਲ ਹੀ ਬਾਲਟੀ 'ਚ ਦੁੱਧ ਘੱਲਤਾ ਗਰਮ ਕਰ, ਆਪ
ਹਾਂ ਹਾਂ ਹਾਂ।
ਠੀਕ ਠੀਕ ਹੈ ਜੀ।
ਨੀ ਉੱਤੋਂ ਉਤਰੇ। ਗੱਲ ਕਈ ਵੀਰ ਬੰਦੇ ਬੜੇ ਬੜੇ ਤਗੜੇ ਆ ਤੇ ਚਲੋ ਇੱਜ਼ਤ ਮਾਣ ਕਰਦੇ, ਜਾਨਵਰ ਟੌਪ ਟੌਪ ਦੇ ਜਾਂਦੇ ਉਹਨਾਂ ਦੇ ਘਰ।
ਚਲੋ ਜੀ, ਬੋਲੋ ਐਡਰੈਸ ਬਾਈ ਜੀ।
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ,
ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ ਰੱਖਿਆ ਕਰੋ। ਠੀਕ, ਸਤਿ ਸ਼੍ਰੀ ਅਕਾਲ ਜੀ।
ਹਾਂ।